ਇੱਕ ਮੇਰੀ ਸਹੇਲੀ ਹੋ ਗਈ, ਇੱਕ ਉਹਨੂੰ ਗਵਾਹ ਬਣਾ ਲਾਂਗੀ, ਇੱਕ ਮੇਰਾ ਭਰਾ ਬਣਿਆ ਹੋਇਆ ਉਹਦੀ ਘਰ ਵਾਲੀ, ਤਿੰਨ ਗਵਾਹ ਚਲੋ ਮੇਰੇ ਹੋ ਗਏ।
ਤੇ ਤੁਹਾਨੂੰ ਲੱਗਦਾ ਕਿ ਭਾਬੀ ਮੇਰੇ ਜਵਾਕ ਵਾਸਤੇ ਪੰਜਾਹ ਹਜ਼ਾਰ ਰੁਪਇਆ ਦੇ ਦੇਣਗੇ? ਕਦੇ ਵੀ ਨਹੀਂ।
ਉਹ ਆਪਣੇ ਦੋਨਾਂ ਭਰਾਵਾਂ ਦਾ ਕੁਝ ਵੰਡਿਆ ਨਹੀਂ ਹੋਇਆ। ਜੋ ਤੇਰਾ ਉਹ ਮੇਰਾ, ਜੋ ਮੇਰਾ ਉਹ ਤੇਰਾ। ਜੋ ਚਾਹੀਦਾ ਹੁੰਦਾ ਮੰਗ ਲਿਆ ਕਰ।
ਉਹ ਨਹੀਂ ਨਹੀਂ ਭਰਾਵਾ, ਨਹੀਂ ਛੱਡ ਕੇ ਜਾਂਦੀ। ਮੈਂ ਵੀ ਚਾਚੇ ਨੂੰ ਕਹਿ ਕੇ ਐਡਮਿਸ਼ਨ ਕਰਾ ਲਾਂਗੀ।
ਪ੍ਰੀਤ, ਇਹ ਨਾ ਘਰ ਵਾਲੇ ਦੇ ਹੱਥ ਹੁੰਦੀ ਹੈ, ਇੱਜ਼ਤ ਕਰਾਣੀ ਹੈ ਕਿ ਨਹੀਂ ਕਰਾਣੀ।
ਕਿਰਨ, ਇੱਕ ਸੀਨ ਸੋਚ ਕੇ ਦੇਖ, ਤੇਰੀ ਸੌਕਣ ਤੇਰੇ ਘਰ ਵਾਲੇ ਨਾਲ ਇਸ ਘਰ 'ਚ ਬਹਿ ਕੇ ਤੇ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਉਂਦੇ ਹੋਣ। ਸੋਚ, ਕਿਆ ਨਜ਼ਾਰਾ ਹੋਊਗਾ।
ਆ ਤੂੰ ਉੱਪਰ ਦੇਖ ਕੇ ਕੀ ਹੱਸੀ ਜਾਨੀ ਐ? ਮੈਨੂੰ ਵੀ ਗੱਲ ਦੱਸ, ਗੱਲ ਕੀ ਆ?
ਗੱਲ ਤਾਂ ਮੰਮੀ ਮੈਂ ਬਾਅਦ 'ਚ ਦੱਸਾਂਗੀ, ਪਹਿਲਾਂ ਤੁਸੀਂ ਮੈਨੂੰ ਇਹ ਦੱਸੋ ਕੀ ਖਾਣਾ ਪਸੰਦ ਕਰੋਗੇ? ਆਪਸ਼ਨ ਮੈਂ ਤੁਹਾਨੂੰ ਦਿੰਨੀ ਆ, ਰਸਗੁੱਲੇ, ਗੁਲਾਬ ਜਾਮੁਨ, ਪਤੀਸਾ, ਰਸ ਮਲਾਈ, ਕੀ ਖਾਣਾ ਦੱਸੋ? ਅੱਜ ਨਾ ਮੈਂ ਤੁਹਾਨੂੰ ਉਹੀ ਲਿਆ ਕੇ ਖਵਾਉਂਗੀ।
ਇੰਨਾ ਮਿੱਠਾ ਖਿਲਾ ਕੇ ਤੂੰ ਮੈਨੂੰ ਸ਼ੂਗਰ ਕਰਨੀ ਐ? ਨਾਲੇ ਐ ਦੱਸੋ ਮੈਡਮ ਜੀ ਕਿ ਪਾਰਟੀ ਕਿਸ ਖੁਸ਼ੀ 'ਚ?
ਮੰਮੀ, ਤੁਹਾਨੂੰ ਯਾਦ ਹੀ ਹੋਣਾ ਉਸ ਦਿਨ ਇੱਥੇ ਖੜੀ ਨੂੰ, ਜਿੱਥੇ ਤੁਸੀਂ ਹੋ ਇੱਥੇ ਕਿਰਨ ਖੜੀ ਸੀ ਤੇ ਮੈਨੂੰ ਨਾ ਮੇਰੀ ਮਾਂ ਦਾ ਤਾਨਾ ਮਾਰਿਆ ਸੀ। ਕੀ ਕਹਿੰਦੀ ਸੀ ਭਲਾ? ਕਹਿੰਦੀ ਸੀ, ਜਿਉਂਦੇ ਜੀ ਤੈਨੂੰ ਮਾਂ ਨਹੀਂ ਨਾ ਬੁਲਾਉਂਦੀ, ਲਾਹਨਤ ਆ ਇਹੋ ਜਿਹੀ ਤੇ।
ਉਹ ਐਡਾ ਵੱਡਾ ਉਹ ਤੈਨੂੰ ਤਾਨਾ ਮਾਰ ਗਈ ਸੀ ਤੇ ਤੂੰ ਪਾਰਟੀਆਂ ਕਰਨ ਲੱਗੀ ਹੋਈ ਆ।
ਮੰਮੀ, ਇਹ ਵਾਲਾ ਬਦਲਾ ਨਾ ਮੈਂ ਕੱਲ ਪੂਰਾ ਕਰ ਲਿਆ, ਉਸੇ ਖੁਸ਼ੀ 'ਚ ਨਾ ਪਾਰਟੀ ਕਰਦੀ ਪਈ ਆ। ਹੁਣ ਦੱਸੋ ਮੈਨੂੰ ਕੀ ਖਾਣਾ ਤੁਸੀਂ? ਮੰਮੀ, ਮੈਨੂੰ ਲੱਗਦਾ ਨਾ ਤੁਸੀਂ ਅੱਜ ਬੋਂਦਲ ਜਾਣਾ, ਤੁਹਾਨੂੰ ਮੈਂ ਹੀ ਦੱਸਦੀ ਆ। ਕੱਲ ਰਸੋਈ 'ਚ ਸਵਰਨਾ ਵੀਰਾ ਤੇ ਕਿਰਨ ਆਪਸ 'ਚ ਬੈਂਸੀ ਜਾਂਦੇ ਸੀ, ਉੱਤੋਂ ਦੀ ਮੈਂ ਚਲੇ ਗਈ। ਮੈਂ ਕੀ ਫਿਰ ਵੀਰੇ ਨੂੰ ਮਾਸਾ ਪੰਪ ਦਿੱਤਾ ਕਿ ਰੁਪਾਲੀ ਨੂੰ ਨਾ ਘਰੇ ਲੈ ਆਓ, ਤੇ ਉਹ ਮੈਡਮ ਉਸੇ ਵੇਲੇ ਡੁੱਸ ਡੁੱਸ ਰੋਣ ਲੱਗ ਗਈ ਤੇ ਉਸੇ ਖੁਸ਼ੀ 'ਚ ਮੈਂ ਪਾਰਟੀ ਕਰਨ ਡਈ ਆ।
ਅੱਛਾ, ਸੱਚੀ ਰੋਈ ਉਹ? ਡੁਸ ਡੁਸ ਕਰਤੀ ਸੀ ਕਿ ਅੱਖਾਂ 'ਚ ਅੰਜੂ ਵੀ ਆਏ ਸੀ?
ਹਾਂ ਹਾਂ ਮੰਮੀ, ਅੱਖਾਂ ਭਰ ਲਈਆਂ ਸੀ ਉਹਨੇ ਜਦੋਂ ਮੈਂ ਉਹਨੂੰ ਕਿਹਾ ਨਾ ਕਿ ਤੇਰੀ ਸੌਂਕਣ ਆਊਗੀ ਤੇ ਤੇਰੇ ਸਾਹਮਣੇ ਤੇਰਾ ਘਰ ਵਾਲਾ ਤੇ ਤੇਰੀ ਸੌਂਕਣ ਇੱਕ ਦੂਜੇ ਦੇ ਮੂੰਹ 'ਚ ਬੁਰਕੀਆਂ ਪਾਣਗੇ।
ਹਾਂ ਲਵਪ੍ਰੀਤ ਭੈਣੇ, ਕੱਲ ਤਾਂ ਤੂੰ ਨਜ਼ਾਰਾ ਲਿਆਤਾ।
ਨਾ ਮੈਂ ਕਿੱਥੇ ਸੀ? ਮੈਨੂੰ ਕਿਉਂ ਨੀ ਤੁਸੀਂ ਆਵਾਜ਼ ਮਾਰੀ? ਮੈਂ ਵੀ ਉਹ ਸੋਹਣਾ ਨਜ਼ਾਰਾ ਦੇਖਣਾ ਸੀ।
ਮੰਮੀ, ਤੁਸੀਂ ਨਾ ਉਦੋਂ ਕਮੇਟੀ ਦੀ ਬੋਲੀ ਤੇ ਗਏ ਸੀ। ਨਾਲੇ ਹੁਣ ਮੈਂ ਕਿਰਨ ਦੀ ਨਾ ਰੱਗ ਫੜ ਲਈ ਆ ਤੇ ਨਾਲੇ ਇਹੋ ਜਿਹੇ ਨਜ਼ਾਰੇ ਤੁਹਾਨੂੰ ਹੁਣ ਡੇਲੀ ਦੇਖਣ ਨੂੰ ਮਿਲਿਆ ਕਰਨਗੇ। ਤੇ ਨਾਲੇ ਵੀਰ ਜੀ, ਰੁਪਾਲੀ ਨੂੰ ਨਹੀਂ ਲੈ ਕੇ ਆਏ?
ਉਹ ਰੁਪਾਲੀ ਨੂੰ ਤਾਂ ਲਿਆਉਣਾ, ਐਡੀ ਕਿੱਡੀ ਗੱਲ ਐ। ਪਰ ਦੋਨੇ ਜਾਣੇ ਮੇਰੇ ਗੱਲ ਸੁਣੋ, ਕੱਲ ਨੂੰ ਤੂੰ ਲਵਪ੍ਰੀਤ ਤਿਆਰ ਰਹੀਂ, ਆਪਾਂ ਨਾ ਕਿਤੇ ਜਾ ਕੇ ਆਉਣਾ।
ਮੈਂ ਤੁਹਾਡੇ ਨਾਲ ਕਿੱਥੇ?
ਉਹ ਕੱਲ ਨੂੰ ਮੈਂ ਕਰਾਉਣ ਲੱਗਾ ਰੁਪਾਲੀ ਨਾਲ ਕੋਰਟ ਮੈਰਿਜ, ਤੇ ਉਹਦੇ ਵਾਸਤੇ ਮੈਨੂੰ ਚਾਹੀਦੇ ਆ ਤਿੰਨ ਗਵਾਹ। ਇੱਕ ਤਾਂ ਤੁਸੀਂ ਹੋਗੇ ਤੇ ਦੋ ਬੰਦੇ ਮੈਂ ਹੋਰ ਬਾਹਰੋਂ ਪੁੱਛੇ ਹੋਏ ਆ।
ਉਹ ਲੈ, ਤੁਹਾਨੂੰ ਤਾਂ ਦੋਨਾਂ ਨੂੰ ਖੁਸ਼ ਹੋਣਾ ਚਾਹੀਦਾ, ਤੁਸੀਂ ਤਾਂ ਸੁੰਨੀ ਹੋ ਗਈਆਂ।
ਉਹ ਕਮਲਿਆ, ਤੂੰ ਕੋਰਟ ਮੈਰਿਜ ਤਾਂ ਕਰਾ ਲੂੰਗਾ, ਪਰ ਤੇਰੀ ਕੋਰਟ ਮੈਰਿਜ ਨਾ ਰਜਿਸਟਰਡ ਨਹੀਂ ਹੋਣੀ, ਕਿਉਂਕਿ ਹਜੇ ਤੱਕ ਤੇਰਾ ਤਲਾਕ ਨਹੀਂ ਹੋਇਆ। ਤਲਾਕ ਕਰਕੇ ਹੀ ਤੂੰ ਇਹੋ ਜਿਹਾ ਪੰਗਾ ਲਈ।
ਮਾਤਾ, ਮੈਂ ਨਾ ਵਕੀਲ ਨਾਲ ਗੱਲ ਕਰ ਲਈ ਐ, ਸਭ ਕੁਝ ਹੋ ਜਾਣਾ। ਪੈਸੇ ਦੀ ਗੇਮ ਆ, ਪੈਸੇ ਦੀ।
ਇਹੋ ਜਿਹੀਆਂ ਖੁਸ਼ੀ ਵਾਲੀਆਂ ਗੱਲਾਂ ਨਾ ਚੁੱਪ ਕਰਕੇ ਕਰੀਦੀਆਂ ਹੁੰਦੀਆਂ ਨੇ। ਵੀਰ ਜੀ, ਇੱਧਰ ਕਿਰਨ ਤੇ ਉੱਧਰ ਮਨਪ੍ਰੀਤ, ਦੋਨੋਂ ਪਾਸੇ ਦੋ ਦੋ ਕੰਨ ਤੇ ਦੋ ਦੋ ਅੱਖਾਂ ਸਾਡੇ ਤੇ ਨੇ।
ਓਹ, ਮੈਂ ਖੁਸ਼ੀ ਹੀ ਇੰਨਾ ਸੀ, ਰਹੀ ਨਹੀਂ ਗਿਆ ਮੈਥੋਂ।
ਉਹ ਉਸ ਦਿਨ ਦਾ ਤੂੰ ਇਹਨੂੰ ਕਹਿੰਦੀ ਸੀ ਵੀ ਵੀਰ ਜੀ ਤੁਸੀਂ ਕੋਰਟ ਮੈਰਿਜ ਨਾ ਕਰਾਇਓ, ਅੱਜ ਤੂੰ ਉਹਦੇ ਵੱਲ ਦੀ ਹੋ ਗਈ ਆ। ਮੈਨੂੰ ਤੇਰਾ ਨਹੀਂ ਭੇਤ ਆਇਆ ਅੱਜ ਤੱਕ।
ਉਦੋਂ ਤੱਕ ਨਾ ਤੁਹਾਡੀ ਵੱਡੀ ਨੂੰਹ ਨੇ ਮੈਨੂੰ ਇੰਨਾ ਤੰਗ ਨਹੀਂ ਸੀ ਕੀਤਾ ਜਿੰਨਾ ਹੁਣ ਕੀਤਾ ਹੋਇਆ, ਤੇ ਹੁਣ ਮੈਂ ਗਵਾਹ ਬਣ ਕੇ ਸਾਈਨ ਜ਼ਰੂਰ ਕਰਕੇ ਆਉਂਗੀ।
ਉਹ ਮੈਂ ਤੁਹਾਡੇ ਨਾਲ ਇੱਕ ਗੱਲ ਵੀ ਕਰਨੀ ਸੀ। ਦੁਕਾਨ ਤਾਂ ਮੈਂ ਰੁਪਾਲੀ ਨੂੰ ਦੇ ਹੀ ਦਿੱਤੀ ਸੀ, ਤੇ ਇੱਕ ਜਿਹੜੀ ਮੇਰੀ ਪੰਜ ਲੱਖ ਰੁਪਏ ਦੀ ਐਫ ਡੀ ਸੀ ਨਾ, ਮੈਂ ਉਹ ਵੀ ਦੇਤੀ ਸੀ। ਮੈਂ ਕਿਹਾ ਚੱਲ ਤੁਹਾਨੂੰ ਪਤਾ ਹੋਣਾ ਚਾਹੀਦਾ ਗੱਲ ਬਾਰੇ।
ਹੈਂ, ਉਹ ਤੂੰ ਪਾਗਲ ਤਾਂ ਨਹੀਂ ਹੋ ਗਿਆ? ਉਹਨੂੰ ਪੰਜ ਲੱਖ ਦੀ ਐਫ ਡੀ ਦੇ ਕੇ ਕਿਤੇ ਉਹ ਤੈਨੂੰ ਹੂੰਝ ਕੇ ਨਾ ਤੁਰਦੀ ਬਣੇ।
ਉਹ ਰੁਪਾਲੀ ਨਾਲ ਮਾਤਾ ਮੇਰੀ ਅੱਜ ਦੀ ਗੱਲ ਆ, ਦੁਕਾਨ ਦਿੱਤੀ ਨੂੰ ਤਿੰਨ ਮਹੀਨੇ ਹੋ ਗਏ, ਉਦੋਂ ਦੀ ਤਾਂ ਉਹ ਕਿਤੇ ਗਈ ਨਹੀਂ, ਹੁਣ ਕਿੱਥੇ ਵਗ ਜੂ? ਤਾਂ ਪਾਗਲ ਵਾਲੀਆਂ ਗੱਲਾਂ ਕਰਦੀਆਂ ਮਾਤਾ।
ਉਹ ਚੱਲ, ਤੈਨੂੰ ਵਿਸ਼ਵਾਸ ਹੈ ਨਾ ਕੁੜੀ ਤੇ, ਚੱਲ ਜੋ ਤੂੰ ਕੀਤਾ ਠੀਕ ਹੀ ਕੀਤਾ ਹੋਣਾ।
ਲਵਪ੍ਰੀਤ, ਜਿਹੜੀ ਤੂੰ ਕੱਲ ਟਾਂਚ ਮਾਰੀ ਸੀ ਨਾ ਕਿਰਨ ਨੂੰ, ਉਹਦੇ ਨਾ ਦਿਲ ਤੇ ਲੱਗ ਗਈ ਗੱਲ। ਐਦਾਂ ਦੇ ਇੱਕ ਦੋ ਸੀਨ ਹੋਰ ਕ੍ਰੀਏਟ ਕਰ, ਕੀ ਪਤਾ ਉਹ ਬੈਗ ਚੱਕ ਕੇ ਆਪ ਹੀ ਚਲੀ ਜਾਵੇ।
ਹਾਂਜੀ ਵੀਰੇ, ਜ਼ਰੂਰ। ਤੇ ਭਰਾ ਕੋਈ ਕੰਮ ਕਵੇ ਤੇ ਭੈਣ ਕਰੇ ਨਾ, ਏਦਾਂ ਤੇ ਹੋ ਨਹੀਂ ਸਕਦਾ। ਪਰ ਨਾ ਮੈਂ ਕਹਿੰਦੀ ਸੀ ਮੇਰਾ ਖਾਤਾ ਜਿਹਾ ਖਾਲੀ ਹੋ ਗਿਆ, ਇੱਧਰ ਵੀ ਧਿਆਨ ਦੇ ਦਿਓ।
ਕੋਈ ਗੱਲ ਨਹੀਂ, ਮੇਰੇ ਕੋਲ ਵੀ ਅੱਜ ਘੱਟ ਆ ਪੈਸੇ। ਮੈਂ ਨਾ ਜਾਂ ਤਾਂ ਰੁਪਾਲੀ ਨੂੰ ਪੁੱਛਦਾ ਜਾਂ ਬਾਹਰੋਂ ਕਿਸੇ ਨੂੰ ਪੁੱਛ ਕੇ ਸ਼ਾਮ ਤੱਕ ਪੈਸੇ ਤੇਰੇ ਖਾਤੇ 'ਚ ਪਵਾ ਦਿੰਦਾ।
ਓਹੋ, ਤੁਸੀਂ ਨਾ ਐ ਨਾ ਸੋਚਿਓ ਕਿ ਮੈਂ ਲਾਲਚ ਕਰਦੀ ਹਾਂ। ਬਸ ਤੁਹਾਨੂੰ ਵੀ ਪਤਾ ਕਿ ਖਾਤੇ 'ਚ ਪੈਸੇ ਹੋਣ ਤੇ ਮੇਰਾ ਦਿਮਾਗ ਵੀ ਤਾਂ ਹੀ ਚੱਲਦਾ।
ਦੇਖਿਆ ਕਿੰਨੇ ਕੰਮ ਦੀ ਕੁੜੀ ਐ, ਐਵੇਂ ਹੀ ਤੂੰ ਉਹਨੂੰ ਉਦਣ ਬੋਲਣ ਲੱਗਿਆ ਹੋਇਆ ਸੀਗਾ।
ਉਹ ਮਾਤਾ, ਇਨਸਾਨ ਗਲਤੀਆਂ ਦਾ ਪੁਤਲਾ, ਹੋ ਜਾਂਦੀ ਹੈ ਗਲਤੀ, ਐਵੇਂ ਤੁਸੀਂ ਟੈਨਸ਼ਨ ਨਾ ਲਓ।
ਲਵਪ੍ਰੀਤ, ਸਾਨੂੰ ਨਾ ਤੇਰੇ ਦਿਮਾਗ ਤੇ ਨਾ ਬੜਾ ਕੌਨਫੀਡੈਂਸ ਹੈ। ਤੂੰ ਨਾ ਕੋਈ ਇਹੋ ਜਿਹਾ ਸੀਨ ਕ੍ਰੀਏਟ ਕਰ ਕਿ ਕਿਰਨ ਆਪੇ ਹੀ ਬੈਗ ਚੱਕ ਕੇ ਭੱਜ ਜਾਵੇ।
ਵੀਰੇ, ਤੁਸੀਂ ਨਾ ਪੈਸਿਆਂ ਵਾਲਾ ਕੰਮ ਕਰਾਓ, ਸੀਨ ਮੈਂ ਆਪੇ ਸੋਚਦੀ ਆ।
ਬਸ ਫਿਰ ਅੱਧਾ ਘੰਟਾ ਰੁਕ, ਤੇਰੇ ਫੋਨ ਦੀ ਘੰਟੀ ਵੱਜੀ ਲੈ, ਉਹ ਤੋਂ ਬਾਅਦ ਜੋ ਵੀ ਕਰਨਾ ਬਸ ਤੈਂ ਹੀ ਕਰਨਾ।
ਕਿਰਨਦੀਪ ਕੌਰੇ, ਕਰ ਲਾ ਆਪਣਾ ਬੋਰੀਆ ਬਿਸਤਰਾ ਪੈਕ। ਉਸ ਦਿਨ ਤੂੰ ਮੈਨੂੰ ਮੇਰੀ ਮਾਂ ਦੀ ਟਾਂਚ ਮਾਰੀ ਸੀ ਨਾ, ਹੁਣ ਤੂੰ ਆਪਣੀ ਮਾਂ ਕੋਲ ਜਾਣ ਲਈ ਤਿਆਰ ਹੋ ਜਾ।
ਇਹ ਗੋਰਿਸ਼ ਦੇ ਤੇ ਅੰਸ਼ੂ ਦੇ ਭਾਂਡੇ ਨਾ ਮੈਂ ਹੀ ਧੋਇਆ ਕਰਨੇ ਨੇ।
ਮੰਮੀ, ਕੀ ਕਰੀ ਜਾਂਦੇ ਸੀ ਤੁਸੀਂ? ਬਹਿ ਵੀ ਜਾਇਆ ਕਰੋ ਥੋੜੀ ਦੇਰ, ਕੰਮ ਹੀ ਲੱਗੇ ਰਹਿੰਦੇ ਹੋ ਹਰ ਵੇਲੇ।
ਮੈਨੂੰ ਇੱਕ ਗੱਲ ਦੱਸ ਵੀ ਦੀਪੀ ਪਹਿਲੇ ਵੀ ਪੇਕੇ ਜਾਂਦੀ ਸੀ ਕਿ ਜਦੋਂ ਦੀ ਮੈਂ ਆਈ ਹਾਂ ਤੇ ਵਾਰ-ਵਾਰ ਹੁਣ ਗੇੜੇ ਕੱਢਣ ਲੱਗ ਗਈ ਏ?
ਸਹੀ ਦੱਸਾਂ ਨਾ, ਜਾਣ ਤਾਂ ਦੀਦੀ ਹੁਣ ਲੱਗ ਗਏ ਨੇ ਜ਼ਿਆਦਾ। ਪਹਿਲਾਂ ਤਾਂ ਨਾ ਰਮਨ ਵੀਰਾ ਜਾਣ ਹੀ ਨਹੀਂ ਦਿੰਦਾ ਸੀ।
ਚੱਲ ਠੀਕ ਹੈ ਭਾਈ, ਮਰਜ਼ੀ ਆ ਉਹਦੀ। ਮੈਨੂੰ ਇਹ ਦੱਸ ਵੀ ਗੋਰਿਸ਼ ਕਿੱਥੇ ਐ, ਨਾਲੇ ਤੂੰ ਕਿੱਥੇ ਚੱਲੀ ਸੀ?
ਮੰਮੀ, ਗੋਰਿਸ਼ ਨਾ ਲੈਪਟਾਪ ਤੇ ਗੇਮ ਖੇਡਦਾ ਪਿਆ ਸੀ, ਤੁਸੀਂ ਆਵਾਜ਼ ਮਾਰੂੰਗੀ ਨਾ ਤੇ ਫਟਾਫਟ ਆ ਜਾਏਗਾ। ਮੈਂ ਨਾ ਮਾੜਾ ਕੰਮ ਚੱਲੀ ਸੀ, ਵੀ ਜਾਇਆ ਵਾਂ ਜਾਂ ਹਰਦੀਪ ਦੀਦੀ ਦੀ ਵੇਟ ਕਰ ਲਾਂ?
ਉਹਦਾ ਕੀ ਪਤਾ ਹੈ ਵੀ ਹੁਣ ਆਂਦੀ ਹੈ ਕਿ ਸਵੇਰੇ ਆਂਦੀ ਹੈ, ਤੇ ਤੂੰ ਉਹਦੇ ਮਗਰ ਆਪਣਾ ਕੰਮ ਕਿਉਂ ਰੋਕਣਾ ਹੈ? ਮੈਨੂੰ ਇਹ ਦੱਸ ਪੁੱਤ, ਤੂੰ ਕਿੱਥੇ ਚੱਲੀ ਸੀ?
ਮੰਮੀ, ਤੁਹਾਡੇ ਨਾਲ ਕੀ ਝੂਠ ਬੋਲਣਾ, ਮੈਂ ਨਾ ਆਪਣੀ ਮੰਮੀ ਵਾਸਤੇ ਗਰਮੀਆਂ ਦਾ ਸੂਟ ਲਿਆ ਪਿਆ ਸੀ ਤੇ ਤਾਂ ਮੈਂ ਸੋਚਦੀ ਸੀ ਐਕਟਿਵਾ ਤੇ ਜਾ ਕੇ ਨਾ ਪੰਦਰਾਂ ਮਿੰਟ ਲੱਗਣੇ ਨੇ, ਜਾ ਕੇ ਉਹਨਾਂ ਨੂੰ ਫੜਾਇਆ ਵਾਂ, ਟਾਈਮ ਸਿਰ ਸਿਉ ਲੈਣਗੇ। ਮੰਮੀ, ਤੁਸੀਂ ਨਾ ਇੱਕ ਵਾਰੀ ਆਹ ਸੂਟ ਦੇਖ ਲਓ, ਜੇ ਤੁਹਾਨੂੰ ਪਸੰਦ ਆਂਦਾ ਨਾ ਤਾਂ ਤੁਸੀਂ ਰੱਖ ਲਓ, ਮੇਰਾ ਜਦੋਂ ਮਾਰਕੀਟ ਗੇੜਾ ਹੋਊਗਾ ਨਾ ਮੈਂ ਉਹਨਾਂ ਵਾਸਤੇ ਹੋਰ ਲੈ ਆਉਂਗੀ।
ਨਾ ਨਾ ਪੁੱਤ, ਤੂੰ ਆਪਣੀ ਮੰਮੀ ਵਾਸਤੇ ਐਡੇ ਰੀਝ ਨਾਲ ਲੈ ਕੇ ਆਈ ਏ, ਆਪਣੀ ਮੰਮੀ ਨੂੰ ਹੀ ਦੇ ਆ।
ਚਲੋ ਠੀਕ ਹੈ ਮੰਮੀ, ਪਰ ਨਾ ਜਦੋਂ ਮੈਂ ਹੁਣ ਸੂਟ ਲੈਣ ਗਈ ਸੀ ਨਾ, ਇੱਕ ਡਿਜ਼ਾਈਨ ਨਾ ਮੇਰੀਆਂ ਅੱਖਾਂ ਤੇ ਚੜਿਆ ਹੋਇਆ, ਉਹ ਆਪਾਂ ਦੋਨੋਂ ਜਾਣੇ ਸੇਮ ਸੇਮ ਸਵਾ ਲਈਏ।
ਹਾਂ ਹਾਂ, ਕਿਉਂ ਨਹੀਂ, ਕੱਲ ਨਾ ਮੈਂ ਪਵਨ ਨਾਲ ਬਾਜ਼ਾਰ ਜਾਣਾ ਹੈ, ਤੂੰ ਵੀ ਨਾਲ ਹੀ ਚੱਲ ਪਈ।
ਚਲੋ ਠੀਕ ਹੈ ਮੰਮੀ, ਮੈਨੂੰ ਨਾ ਪੂਰੇ ਪੰਦਰਾਂ ਮਿੰਟ ਜਾਣ ਨੂੰ ਲੱਗਣੇ ਆ ਤੇ ਪੰਦਰਾਂ ਮਿੰਟ ਆਉਣ ਨੂੰ ਲੱਗਣੇ, ਪੂਰਾ ਅੱਧਾ ਘੰਟਾ ਲੱਗਣਾ, ਤੇ ਤੁਸੀਂ ਨਾ ਬਸ ਪਿੱਛੋਂ ਸ਼ਿਵ ਦਾ ਧਿਆਨ ਰੱਖ ਲਿਓ।
ਨਾ ਹੁਣ ਤੂੰ ਜਾਏਂਗੀ, ਸੂਟ ਕੋਈ ਸੁੱਟ ਕੇ ਥੋੜੀ ਮਾਂ ਕੋਲ ਆ ਜਾਏਂਗੀ। ਜਾਓਗੀਆਂ ਮਾਵਾਂ ਧੀਆਂ, ਗੱਲਾਂ ਬਾਤਾਂ ਕਰੋਗੀਆਂ, ਚਾਹ ਪਾਣੀ ਪੀਓਗੀਆਂ। ਜਾਂ ਤੂੰ ਜਾਇਆ ਆਰਾਮ ਨਾਲ ਤੇ ਗੋਰਿਸ਼ ਦੀ ਚਿੰਤਾ ਨਾ ਕਰੀ।
ਚਲੋ ਠੀਕ ਹੈ ਮੰਮੀ, ਆ ਗੋਰਸ਼ੇ ਜੇ ਨੂੰ ਨਾ ਆਵਾਜ਼ ਮਾਰ ਲਿਓ ਟਾਈਮ ਨਾਲ, ਇੱਕ ਵਾਰੀ ਲੈਪਟਾਪ 'ਚ ਵੜਦਾ ਨਾ ਗੇਮ ਖੇਡਣ, ਮੁੜ ਕੇ ਹਟਦਾ ਹੀ ਨਹੀਂਗਾ।
ਕੋਈ ਗੱਲ ਨਹੀਂ, ਜਾਇਆ ਤੂੰ।
ਬਾਈ, ਤੂੰ ਮੈਨੂੰ ਅੱਜ ਗਰਾਊਂਡ 'ਚ ਕੀ ਕਰਨ ਲੈ ਕੇ ਆਇਆ ਇੱਥੇ?
ਆ ਜਾ ਬਾਈ, ਕਿੰਨੇ ਦਿਨ ਹੋ ਗਏ ਆਪਾਂ ਇਕੱਠੇ ਬੈਠੇ ਨਹੀਂ ਹੈਗੇ। ਆ ਜਾ, ਇੱਥੇ ਬਹਿਨੇ ਆ। ਆ ਜਾ ਬਾਈ, ਬਹਿ ਇੱਥੇ। ਸਾਹਮਣੇ ਦੇਖ ਕਿੰਨੀ ਰੌਣਕ ਲੱਗੀ ਹੋਈ ਹੈ। ਉਹ ਦੇਖ ਬਾਈ, ਕਿੱਦਾਂ ਜਵਾਕ ਫੁੱਟਬਾਲ ਖੇਡਦੇ ਪਏ ਆ। ਬਾਈ, ਉਹ ਤਿੰਨ ਮੁੰਡਿਆਂ ਦੇ ਵਿੱਚ ਦੇਖ, ਤੂੰ ਦੱਸ ਸਕਦਾ ਕੌਣ ਭਰਾ ਤੇ ਕੌਣ ਯਾਰ ਦੋਸਤ? ਆਹ ਉਮਰਾਂ 'ਚ ਭਰਾ ਭਰਾ ਦੇਖ ਲੈ ਕਿੱਦਾਂ ਰਹੀ ਜਾਂਦੇ ਆ, ਤੇ ਆਪਣੀ ਉਮਰਾਂ 'ਚ ਦੇਖ ਲੈ ਕਿੱਦਾਂ ਰਹਿੰਦੇ ਪਏ ਆ।
ਦੇਖ ਬਾਈ, ਜਿਹੜੀਆਂ ਮਰਜ਼ੀ ਗੱਲਾਂ ਕਰ ਲਾ, ਤੈਨੂੰ ਮੇਰੇ ਬਾਰੇ ਪਤਾ ਨਾ, ਜੋ ਮੈਂ ਸੋਚਦਾ ਮੈਂ ਉਹੀ ਕਰਦਾ।
ਚਲ ਬਾਈ, ਆ ਮਾੜਾ ਜਿਹਾ ਤੁਰ। ਬਾਈ, ਆਹੀ ਗਰਾਊਂਡ ਦੇ ਵਿੱਚ ਆਪਾਂ ਖੇਡ ਕੇ ਵੱਡੇ ਹੋਏ ਆ, ਤੈਨੂੰ ਇੰਨਾ ਪਤਾ?
ਹਾਂ ਹਾਂ ਪਤਾ, ਅੱਗੇ ਬੋਲ।
ਇਸੇ ਗਰਾਊਂਡ ਦੇ ਵਿੱਚ ਜੇ ਮੈਨੂੰ ਕੋਈ ਕੁਛ ਕਹਿੰਦਾ ਸੀ ਨਾ, ਤੂੰ ਬਾਈ ਉਹਦਾ ਸਿਰ ਖੋਲਣ ਤੱਕ ਜਾਂਦਾ ਸੀਗਾ, ਤੈਨੂੰ ਇੰਨਾ ਪਤਾ?
ਨਾ ਜਦੋਂ ਮੇਰੇ ਭਰਾ ਦੀ ਕੋਈ ਗਲਤੀ ਨਾ ਹੋਵੇ ਤੇ ਉਹਨੂੰ ਕੋਈ ਕੁਝ ਕਹਿ ਜੇ ਤੇ ਮੈਂ ਕਿੱਦਾਂ ਬਰਦਾਸ਼ਤ ਕਰ ਸਕਦਾ?
ਇਹੀ ਗੱਲ ਤਾਂ ਤੈਨੂੰ ਸਮਝਾਉਣਾ ਚਾਹੁੰਦਾ, ਤੂੰ ਹੁਣ ਗਲਤ ਕਰਦਾ ਪਿਆ, ਤਾਂ ਹੀ ਤਾਂ ਮੈਂ ਸਮਝਾ ਰਿਹਾ ਤੈਨੂੰ। ਇੱਕ ਗੱਲ ਦੱਸ ਬਾਈ, ਜਦੋਂ ਦੀਆਂ ਤੇਰੇ ਘਰੇ ਧੀਆਂ ਵਾਪਸ ਆਈਆਂ, ਤੂੰ ਇੱਕ ਵਾਰ ਵੀ ਪੁੱਛਿਆ ਕਿਵੇਂ ਹੋ ਪੁੱਤ, ਠੀਕ ਹੋ ਤੁਸੀਂ?
ਮਨਪ੍ਰੀਤ, ਬਾਹਲਾ ਗਿਆਨ ਨਾ ਦੇ ਮੇਰਾ ਭਰਾ। ਦੇਖ, ਇੱਥੇ ਕਿਸੇ ਨੂੰ ਕਿਸੇ ਦੀ ਜ਼ਿੰਦਗੀ ਨਾਲ ਕੋਈ ਮਤਲਬ ਹੈਗਾ? ਤੇ ਤੈਨੂੰ ਮੇਰੀ ਜ਼ਿੰਦਗੀ ਨਾਲ ਇੰਨਾ ਕੀ ਮਤਲਬ ਹੋਇਆ ਪਿਆ?
ਕਿਉਂਕਿ ਇਹਨਾਂ ਦੇ ਵਿੱਚ ਸਕੇ ਭਰਾ ਨਹੀਂ ਹੈਗੇ ਜਿਹੜਾ ਮੈਂ ਹੈਗਾ ਤੇਰਾ। ਤੈਨੂੰ ਕੋਈ ਕੁਛ ਕਹਿ ਦੇ, ਮੈਨੂੰ ਬਰਦਾਸ਼ਤ ਜਿਹਾ ਨਹੀਂ ਹੁੰਦਾ, ਤੈਨੂੰ ਇੰਨਾ ਪਤਾ? ਤੈਨੂੰ ਚੰਗਾ ਭਲਾ ਪਤਾ ਕਿ ਤੂੰ ਗਲਤ ਰਾਹ ਤੇ ਤੁਰਦਾ ਪਿਆ। ਮੈਂ ਤਾਂ ਸਿਰਫ ਇਹੀ ਗੱਲ ਕਹਿਣਾ ਚਾਹੁੰਦਾ ਕਿ ਤੂੰ ਘਰੇ ਆ ਜਾ। ਬਾਈ, ਮੇਰਾ ਭਰਾ ਹੈਗਾ ਨਾ, ਸਮਝ ਲੈ ਯਾਰ ਇੰਨੀ ਗੱਲ।
ਨਹੀਂ, ਬਾਹਲਾ ਸਮਝਾਉਂਦਾ ਪਿਆ ਨਾ ਮੈਨੂੰ। ਆ ਜਾ ਤੁਰ, ਤੈਨੂੰ ਮੈਂ ਸਮਝਾਵਾਂ। ਉਹ ਨਾ ਸਾਹਮਣੇ ਦੇਖ ਕੌਣ ਬੈਠਾ।
ਚਾਰ ਕੁ ਬਜ਼ੁਰਗ ਬੈਠੇ ਆ, ਹੋਰ ਕੀ ਆ?
ਉਹਨਾਂ ਬਜ਼ੁਰਗਾਂ ਦੇ ਨਾ ਇੱਕ ਇੱਕ ਮੁੰਡਾ ਵਾ ਤੇ ਉਹ ਮੁੰਡਿਆਂ ਨੇ ਘਰ ਸਾਂਭਿਆ ਹੋਇਆ ਤੇ ਆਪ ਉਹ ਇਸ ਟਾਈਮ ਮਸਤੀ ਲੈ ਰਿਹਾ।
ਜਿਹੜੇ ਉਹ ਸਾਹਮਣੇ ਸੰਤਰੀ ਪੱਗ ਵਾਲੇ ਬਜ਼ੁਰਗ ਜੇ ਬੈਠੇ ਆ ਨਾ, ਉਹ ਪਰਮਜੀਤ ਅੰਕਲ ਨੇ। ਉਹਨਾਂ ਦੀ ਤਿੰਨ ਕੁੜੀਆਂ, ਦੋ ਡਾਕਟਰ ਨੇ, ਇੱਕ ਸਰਕਾਰੀ ਟੀਚਰ ਆ। ਤੇ ਵੇਖ ਲਾ ਮਹੀਨੇ ਦਾ ਪੈਸਾ ਕਿੰਨਾ ਆਉਂਦਾ ਉਹਨਾਂ ਘਰੇ। ਬਾਈ, ਕਦੇ ਪੁੱਛ ਕੇ ਦੇਖੀ ਉਹਨਾਂ ਨੂੰ, ਪੁੱਤ ਦੀ ਕਮੀ ਮਹਿਸੂਸ ਹੋਈ? ਹੁਣ ਕਹਿਣਗੇ ਨਹੀਂ। ਬਾਈ, ਕੁੜੀਆਂ ਵੀ ਨਾ ਪਿਓ ਦਾ ਨਾਂ ਰੋਸ਼ਨ ਕਰ ਸਕਦੀਆਂ, ਮੇਰੀ ਗੱਲ ਨੂੰ ਸਮਝ ਤੂੰ।
ਹੈਗੇ ਆ ਪੰਜ ਕੁ ਮਿੰਟ, ਦੇ ਲੈ ਜੇ ਕੋਈ ਹੋਰ ਗਿਆਨ ਦੇਣਾ ਹੈ। ਮੈਂ ਚੱਲਿਆ ਪੈਦਲ, ਤੂੰ ਆ ਜੀ ਘਰੇ ਆਪਣੇ ਆਪ।
ਗੱਲ ਸੁਣ, ਤੈਨੂੰ ਸੱਚੀ ਮੁੰਡਾ ਚਾਹੀਦਾ ਕਿ ਜਨਾਨੀ ਤੋਂ ਮਨ ਭਰ ਗਿਆ? ਤੂੰ ਕਿਸਮਤ ਵਾਲਾ ਹੈ, ਤੈਨੂੰ ਦੋ ਧੀਆਂ ਦਿੱਤੀਆਂ ਤੇ ਚੱਜ ਦੀ ਜਨਾਨੀ ਦਿੱਤੀ ਰੱਬ ਨੇ ਤੈਨੂੰ। ਉਹਨੂੰ ਚੰਗੀ ਤਰ੍ਹਾਂ ਪਤਾ ਕਿ ਤੇਰੀ ਬਾਹਰ ਸੈਟਿੰਗ ਹੈਗੀ ਹੈ। ਵੀਰੇ, ਉਹ ਫਿਰ ਵੀ ਤੇਰੇ ਨਾਲ ਰਹਿਣ ਨੂੰ ਤਿਆਰ ਆ, ਘਰ ਮੋੜਿਆ ਯਾਰ।
ਹਾਂਜੀ ਭਾਬੀ, ਚਲੋ ਠੀਕ ਹੈ, ਤੁਸੀਂ ਸ਼ਿਬੂ ਨੂੰ ਨਵਾ ਲਓ ਤੇ ਵਿੱਚੋਂ ਵਿੱਚੋਂ ਨਾ ਫੋਨ ਕਰਦੇ ਰਿਹਾ ਕਰੋ, ਮੇਰਾ ਧਿਆਨ ਹੋਰ ਕਿਤੇ ਹੋ ਜਾਂਦਾ।
ਮੇਰੇ ਤਿੰਨੋਂ ਨੋਨੇ ਨੋਨੇ ਬੱਚਿਆਂ ਨੇ ਨਾ ਏਦਾਂ ਹੀ ਰਲ ਕੇ ਖੇਡਣਾ ਵਾ। ਕੋਈ ਗੱਲ ਨਹੀਂ ਏਕਮ, ਜੇ ਰਹਿਮਤ ਇੱਕ ਅੱਧੀ ਸੁੱਟ ਵੀ ਦਊਗੀ ਕੋਈ ਗੱਲ ਨਹੀਂ, ਤੇਰੀ ਭੈਣ ਹੀ ਆ। ਕਿੱਦਾਂ ਭੈਣੇ, ਠੀਕ ਆ? ਜੇ ਕੁਝ ਖਾਣ ਪੀਣ ਲਈ ਚਾਹੀਦਾ ਤੇ ਮੈਨੂੰ ਦੱਸ ਦੇ। ਕੋਲਡ ਕੌਫੀ ਪੀਣੀ ਆ, ਬਣਾ ਕੇ ਲਿਆਵਾਂ?
ਅੱਜ ਕਿੱਦਾਂ ਗਿਰਗਿਟ ਨੇ ਰੰਗ ਬਦਲੇ ਨੇ? ਜੇ ਬਦਲੇ ਨਾ, ਆਪਣੇ ਮਤਲਬ ਨੂੰ ਬਦਲੇ ਨੇ।
ਦੇਖ ਭੈਣੇ, ਮੈਂ ਅੱਜ ਤੱਕ ਤੇਰਾ ਕਦੇ ਵੀ ਮਾੜਾ ਨਹੀਂ ਸੋਚਿਆ ਤੇ ਨਾ ਮੈਂ ਤੇਰਾ ਮਾੜਾ ਸੋਚੂੰਗੀ, ਤੇ ਜੋ ਮੈਂ ਅੱਜ ਤੈਨੂੰ ਕਹਿਣ ਆਈ ਆ ਨਾ, ਤੇਰੇ ਚੰਗੇ ਵਾਸਤੇ ਕਹਿਣ ਆਈ ਆ।
ਓਹੋ, ਅੱਜ ਤੂੰ ਮੇਰਾ ਚੰਗਾ ਸੋਚਣ ਆਈ ਐ? ਚੱਲ ਦੱਸ ਹੀ ਦੇ, ਕੀ ਸੋਚਿਆ ਫਿਰ?
ਇੱਕ ਮਿੰਟ, ਪਹਿਲਾਂ ਮੇਰੀ ਨਾ ਗੱਲ ਸੁਣ। ਜਦ ਤੈਨੂੰ ਤੇਰਾ ਘਰ ਵਾਲਾ ਪੁੱਛਦਾ ਨਹੀਂ, ਤੇਰੀ ਕੁੜੀਆਂ ਨੂੰ ਨਹੀਂ ਪੁੱਛਦਾ, ਤੇ ਤੂੰ ਇੱਥੇ ਬੈਠੀ ਕਿਉਂ ਆ? ਕਿਉਂ ਰਹਿਣੀ ਪਈ ਏ? ਪਹਿਲਾਂ ਮੈਨੂੰ ਇਹ ਦੱਸ।
ਮੰਨਦੀ ਆ ਮੇਰਾ ਘਰ ਵਾਲਾ ਮੈਨੂੰ ਨਹੀਂ ਪੁੱਛਦਾ, ਪਰ ਮੇਰੀਆਂ ਕੁੜੀਆਂ ਨੂੰ ਤਾਂ ਪੁੱਛੇ। ਜੇ ਉਹਨਾਂ ਨੂੰ ਨਹੀਂ ਪੁੱਛਣਾ, ਕੁਛ ਤਾਂ ਉਹਨਾਂ ਦੇ ਨਾਮ ਤੇ ਕਰਾਵੇ।
ਤੇਰੀ ਗੱਲ 'ਚ ਨਾ ਪੁਆਇੰਟ ਤੇ ਹੈਗਾ, ਪਰ ਤੈਨੂੰ ਸਾਰਾ ਕੁਝ ਪਤਾ ਕਿ ਤੇਰੇ ਘਰ ਵਾਲੇ ਦੀ ਬਾਹਰ ਗੱਲ ਹੈ, ਤੇ ਤੂੰ ਸੋਚਦੀ ਏ ਕਿ ਉਹ ਸੁਧਰ ਜਾਏਗਾ ਤੇ ਵਾਪਸ ਘਰ ਨੂੰ ਆ ਜਾਏਗਾ।
ਕੀ ਪਤਾ ਉਹ ਘਰੇ ਆ ਜਾਵੇ ਤੇ ਸੁਧਰ ਜਾਵੇ, ਪਰ ਇੱਕ ਗੱਲ ਸੁਣ ਲੈ ਲਵਪ੍ਰੀਤ, ਮੀਆਂ ਬੀਬੀ ਦਾ ਨਾ ਰਿਸ਼ਤਾ ਪਹਿਲੇ ਵਰਗਾ ਨਹੀਂ ਰਹਿੰਦਾ।
ਆਹੋ ਠੀਕ ਆ, ਘਰ ਵਾਲੀ ਨੂੰ ਪਤਾ ਹੈ ਕਿ ਘਰ ਵਾਲੇ ਦੀ ਬਾਹਰ ਗੱਲ ਹੈ, ਤੇ ਘਰ ਵਾਲਾ ਜੇ ਆਣ ਕੇ ਕਵੇ ਕਿ ਸੌਰੀ ਮੇਰੇ ਕੋਲ ਗਲਤੀ ਹੋ ਗਈ, ਪਰ ਫਿਰ ਵੀ ਉਹ ਗੱਲ ਨਹੀਂ ਰਹਿੰਦੀ ਰਿਸ਼ਤੇ 'ਚ, ਦਿਲਾਂ 'ਚ ਤੇ ਫਰਕ ਪੈ ਹੀ ਜਾਂਦਾ ਨਾ।
ਇਹੀ ਗੱਲ ਤੂੰ ਸਵਰਨੇ ਨੂੰ ਸਮਝਾ ਦੇਵੇ ਤੇ ਸਾਡਾ ਰਿਸ਼ਤਾ ਨਾ ਠੀਕ ਹੋ ਜਾਵੇ। ਤੂੰ ਤਾਂ ਦੂਰੀਆਂ ਪਾਉਣ ਤੇ ਲੱਗੀ ਹੋਈ ਹੈ ਸਾਡੇ ਵਿੱਚ।
ਲਵਪ੍ਰੀਤ, ਤੂੰ ਸੋਚ ਕੇ ਦੇਖ, ਜੇ ਮਨਪ੍ਰੀਤ ਦੀ ਐਵੇਂ ਕੋਈ ਗੱਲ ਬਾਹਰ ਹੁੰਦੀ, ਤੂੰ ਬਰਦਾਸ਼ਤ ਕਰ ਲੈਣੀ ਸੀ? ਜੋ ਹਰਕਤਾਂ ਤੂੰ ਮੇਰੇ ਨਾਲ ਕਰ ਰਹੀ ਹੈ, ਮੈਂ ਤੇਰੇ ਨਾਲ ਇੱਦਾਂ ਕਰਦੀ, ਤੇਰੇ ਤੋਂ ਬਰਦਾਸ਼ਤ ਹੋ ਜਾਣੀ ਸੀ?
ਜੇ ਮੇਰੇ ਘਰ ਵਾਲੇ ਦੀ ਬਾਹਰ ਗੱਲ ਹੁੰਦੀ ਤਾਂ ਮੈਂ ਪਹਿਲਾਂ ਨਾ ਕੋਰਟ 'ਚ ਕੇਸ ਲਗਾਉਣਾ ਸੀ ਤੇ ਫਿਰ ਮੈਂ ਆਪਣੇ ਮੁੰਡੇ ਦਾ ਬਣਦਾ ਹੱਕ ਲੈਣਾ ਸੀ ਤੇ ਫਿਰ ਜਾ ਕੇ ਨਾ ਮੈਂ ਆਪਣੇ ਪੇਕੇ ਰਹਿਣਾ ਸੀ।
ਫਿਰ ਮੈਂ ਵੀ ਇੱਥੇ ਬਹਿ ਕੇ ਕੀ ਕਰਦੀ ਪਈ ਹਾਂ? ਮੈਂ ਵੀ ਤਾਂ ਤੈਨੂੰ ਇਹੀ ਕਹਿ ਰਹੀ ਹਾਂ, ਜਿਹੜੀਆਂ ਮੇਰੀਆਂ ਧੀਆਂ ਦਾ ਹੱਕ ਬਣਦਾ, ਮੈਨੂੰ ਵੀ ਦੇ ਦਿਓ ਤੇ ਮੈਂ ਵੀ ਚਲੀ ਜਾਵਾਂ।
ਆਹੀ ਤਾਂ ਤੈਨੂੰ ਮੈਂ ਦੱਸਣ ਆਈ ਆ, ਜਿਹੜੀ ਤੁਹਾਡੀ ਦੁਕਾਨ ਸੀਗੀ ਨਾ, ਉਹ ਤੇਰੀ ਸੌਂਕਣ ਨੂੰ ਦੇਤੀ ਤੇ ਜਿਹੜੀ ਪੰਜ ਲੱਖ ਵਾਲੀ ਐਫ ਡੀ ਸੀ, ਉਹ ਵੀ ਤੇਰੀ ਸੌਂਕਣ ਨੂੰ ਦੇਤੀ। ਤੂੰ ਇੱਥੇ ਬੈਠੀ ਨਾ ਚੰਗੀ ਤਾਂ ਲੱਗਦੀ ਸੀ ਜੇ ਤੇਰੇ ਘਰ ਵਾਲੇ ਦੇ ਪੱਲੇ ਕੱਖ ਹੁੰਦਾ। ਉਹਨੇ ਤੇ ਸਾਰਾ ਕੁਝ ਤੇਰੀ ਸੌਂਕਣ ਨੂੰ ਦੇਤਾ ਤੇ ਹੁਣ ਰਲਾ ਮਿਲਾ ਕੇ ਤੇਰਾ ਘਰ ਵਾਲਾ ਨਾ ਭੁੱਖਾ ਨੰਗਾ ਹੋ ਗਿਆ। ਫਿਰ ਸੋਚਦੀ ਕੀ ਆ? ਤੇਰੇ ਤਲਾਕ ਦੇ ਪੇਪਰ ਉੱਧਰ ਤੇਰੇ ਘਰ ਪਏ ਹੋਏ ਨੇ, ਜਾ ਤੇ ਜਾ ਕੇ ਘੁੱਗੀ ਮਾਰ ਤੇ ਇਹਨੂੰ ਕਰ ਵਿਹਲਾ ਤੇ ਆਪਣੀ ਧੀਆਂ ਦੇ ਬਾਰੇ ਕੁਝ ਸੋਚ ਤੇ ਆਪਣਾ ਨਵਾਂ ਘਰ ਵਸਾ, ਜ਼ੋਰ ਪਾ ਲਾ ਦਿਮਾਗ ਤੇ।
ਸੱਚੀ ਲਵਪ੍ਰੀਤ, ਮੇਰੇ ਘਰ ਵਾਲੇ ਦੇ ਪੱਲੇ ਕੁਝ ਵੀ ਨਹੀਂ ਰਿਹਾ ਜਾਂ ਤੂੰ ਮੇਰੇ ਨਾਲ ਗੇਮ ਖੇਡ ਰਹੀ ਹੈ?
ਤੈਨੂੰ ਨਹੀਂ ਨਾ ਯਕੀਨ ਮੈਨੂੰ ਏਕਮ ਦੀ?
ਇਹ ਗੱਲਾਂ ਵਿੱਚ ਨਾ ਬੱਚਿਆਂ ਦੀ ਸਹੁੰ ਨਹੀਂ ਖਾਣੀ।
ਮੈਂ ਤੈਨੂੰ ਸੱਚ ਦੱਸਾਂ, ਐਵੇਂ ਰੋਜ਼-ਰੋਜ਼ ਨਾ ਮੈਂ ਤੈਨੂੰ ਬੋਲਦੀ ਚੰਗੀ ਨਹੀਂ ਲੱਗਦੀ ਤੇ ਨਾਲੇ ਨਾ ਮੈਨੂੰ ਐਂ ਲੱਗਦਾ ਕਿ ਮੈਂ ਪਾਪ ਖੱਟੀ ਜਾਂਦੀ ਆ। ਜਦ ਤੈਨੂੰ ਹੁਣ ਸਾਰਾ ਕੁਝ ਪਤਾ ਲੱਗ ਹੀ ਗਿਆ ਕਿ ਤੇਰੇ ਘਰ ਵਾਲੇ ਦੇ ਪੱਲੇ ਕੱਖ ਨਹੀਂ ਹੈਗਾ ਤੇ ਨਾ ਹੀ ਤੇਰੀ ਧੀਆਂ ਨੂੰ ਕੁਝ ਮਿਲਣਾ, ਤੇ ਫਿਰ ਤੂੰ ਇੱਥੇ ਕਰਦੀ ਕੀ ਏਂ? ਜਾ ਪੇਕੇ ਭਾਗ ਜਾ। ਕਿਰਨ, ਤੇਰਾ ਘਰ ਵਾਲਾ ਨਾ ਤੇਰੀ ਸੌਂਕਣ ਲਿਆਉਣ ਦੀ ਤਿਆਰੀ ਵਿੱਚ ਆ ਤੇ ਜੇ ਤੇਰੇ ਹੁੰਦਿਆਂ ਹੁੰਦਿਆਂ ਉਹਨੇ ਤੇਰੀ ਸੌਂਕਣ ਲੈ ਆਂਦੀ, ਤੂੰ ਬਰਦਾਸ਼ਤ ਕਰ ਲੇਂਗੀ? ਮੈਨੂੰ ਪਤਾ ਤੈਨੂੰ ਬਰਦਾਸ਼ਤ ਨਹੀਂ ਹੋਊਗਾ। ਚੱਲ ਜੇ ਤੂੰ ਬਰਦਾਸ਼ਤ ਕਰ ਵੀ ਲਏਂਗੀ, ਗੁੰਨੂ ਉਹਦੇ ਬਾਰੇ ਸੋਚ, ਉਹ ਆਪਣੀ ਦੂਜੀ ਮੰਮੀ ਨੂੰ ਬਰਦਾਸ਼ਤ ਕਰ ਲੂਗੀ? ਤੇ ਹਾਂ, ਜੇ ਗੁੰਨੂ ਨੇ ਕੁਝ ਉੱਦਾਂ ਦਾ ਪ੍ਰੈਸ਼ਰ ਪਾ ਕੇ ਕੋਈ ਸਟੈਪ।
ਲਵਪ੍ਰੀਤ!
ਭੈਣੇ, ਆਹ ਟਾਈਮ ਨਾ ਗੁੱਸਾ ਕਰਨ ਦਾ ਨਹੀਂ ਆ, ਥੋੜ੍ਹਾ ਜਿਹਾ ਨਾ ਦਿਮਾਗ ਨਾਲ ਸੋਚ, ਆਪਣੀ ਧੀਆਂ ਬਾਰੇ ਸੋਚ। ਗੁੰਨੂ, ਮੈਨੂੰ ਤੇ ਵਿਚਾਰੀ ਗੁੰਨੂ ਤੇ ਤਰਸ ਆਈ ਜਾਂਦਾ।